ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਜੀ ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਠੀਕ ਹੋ ਜੀ? ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਇਹ ਹੋਈ ਹੈ ਜੀ ਕਿ ਸਾਨੂੰ ਇੱਕ ਕੰਮ ਹੋਰ ਮਿਲ ਗਿਆ। ਤੁਸੀਂ ਸੋਚਦੇ ਹੋਵੋਗੇ ਪਤਾ ਨਹੀਂ ਤੁਹਾਡੇ ਕੋਲ ਕਿੰਨੇ ਕੁ ਕੰਮ ਆ, ਵੀ ਜਦੋਂ ਦੇਖ ਲਈਏ ਕਦੇ ਉੱਥੇ ਹੁੰਦੇ ਆ, ਕਦੇ ਉੱਥੇ ਹੁੰਦੇ ਆ, ਪਰ ਰੱਬ ਦੀ ਕਿਰਪਾ ਨਾਲ ਸਾਡੇ ਕੋਲੇ ਕੰਮ ਬਹੁਤ ਚੱਲੀ ਜਾਂਦੇ ਆ ਤੇ ਕੋਸ਼ਿਸ਼ ਕਰਦੇ ਆ ਸਾਰਿਆਂ ਨੂੰ ਅਸੀਂ ਖੁਸ਼ ਰੱਖੀਏ ਤੇ ਸਾਰਿਆਂ ਦਾ ਕੰਮ ਅਸੀਂ ਕਰਦੇ ਰਹੀਏ। ਪਰ ਆਪਦੇ ਵੱਲੋਂ ਪੂਰੀ ਜ਼ੋਰ ਆ। ਕਈ ਸਾਡੇ ਨਾਲ ਮਾਲਕ ਨਾਰਾਜ਼ ਵੀ ਹੋ ਜਾਂਦੇ ਆ, ਪਰ ਨਹੀਂ ਉਹਨਾਂ ਨਹੀਂ ਹੁੰਦੇ। ਤੇ ਉਹ ਜਿਹੜਾ ਮਗਰ ਦੇਖਿਆ ਜੀ, ਉਹ ਕੰਮ ਸਾਡਾ ਸਟਾਰਟ ਹੋਣਾ। ਤੇ ਜਿਹੜਾ ਤੁਸੀਂ ਆਹ ਕੰਮ ਦੇਖ ਰਹੇ ਹੋ, ਇਹ ਕੰਮ ਅਸੀਂ ਤਕਰੀਬਨ ਅੱਜ ਤੋਂ ਚਾਰ ਮਹੀਨੇ ਪਹਿਲਾਂ ਕਰਿਆ ਸੀਗਾ ਤੇ ਇੱਥੇ ਮੈਨੂੰ ਇੱਥੇ ਖੜ੍ਹਨ ਦਾ ਮੌਕਾ ਮਿਲਿਆ। ਮੈਂ ਕਿਹਾ ਚਲੋ ਸੋਚਦਾ ਮੈਂ ਤੁਹਾਨੂੰ ਇਹ ਆਪਣਾ ਇਹ ਸਭ ਕੁਝ ਦਿਖਾ ਦਾਂ। ਆਹ ਜਿਹੜੀ ਸਾਰੀ ਫਲੋਰ ਤੁਸੀਂ ਲੱਗੀ ਦੇਖ ਰਹੇ ਹੋ, ਇਹ ਸਾਰੀ ਆਪਣਾ ਕੰਮ ਕਰਿਆ। ਸਾਹਮਣੇ ਕਿਚਨ ਵਗੈਰਾ ਆਪਣਾ ਕੰਮ, ਇਹ ਸਾਰਾ ਆਪਣਾ ਕਰਿਆ ਵਾ। ਇਹ ਕੰਮ ਨੂੰ ਵੇਖ ਕੇ ਆਪਾਂ ਨੂੰ ਜਿਹੜਾ ਤੁਸੀਂ ਪਿੱਛੇ ਦੇਖਿਆ, ਇਹ ਬੰਦੇ ਨੇ ਆਪਾਂ ਨੂੰ ਕੰਮ ਦਵਾਇਆ। ਜਿਹੜਾ ਸਾਹਮਣੇ ਆ ਕੁੜਤੇ ਪਜਾਮੇ ਵਾਲਾ ਮੁੰਡਾ ਖੜਾ, ਇਹਨੇ ਮੈਨੂੰ ਇਹ ਸਾਰਾ ਕੰਮ ਦਵਾਇਆ। ਤੇ ਅੱਜ ਦਿਨ ਫਿਰ ਜਿਵੇਂ ਪਹਿਲਾਂ ਦੀ ਤਰ੍ਹਾਂ ਬਿਜੀ ਹੁੰਦਾ, ਅੱਜ ਵੀ ਉਵੇਂ ਰਿਹਾ ਤੇ ਆਪਣਾ ਕੰਮ ਚੱਲੀ ਜਾ ਰਿਹਾ ਸੀ। ਚੰਦ ਭਾਣ ਸੁਖਦੀਪ ਹਰੇ, ਸੌਰੀ, ਚੰਦ ਭਾਣੇ ਵਿੱਕੀ ਗਿਆ ਹੋਇਆ ਸੀਗਾ ਤੇ ਇੱਕ ਕੰਮ ਬਾਕੀ ਮੈਂ ਤੁਹਾਨੂੰ ਕੰਮ ਹੁਣ ਕਿੱਥੇ ਕਰਾਵਾਂ ਕਿੱਥੇ ਨਹੀਂ ਚੱਲਦਾ, ਉਹ ਤੁਹਾਨੂੰ ਪਤਾ ਹੀ ਹੈ, YouTube ਤੁਸੀਂ ਚੈੱਕ ਕਰਦੇ ਆ। ਤੇ ਆਹ ਜਿਹੜਾ ਸੀ ਕੰਮ ਚਾਰ ਮਹੀਨੇ ਪਹਿਲਾਂ ਕਰਿਆ ਸੀਗਾ। ਇਸ ਤੋਂ ਬਾਅਦ ਜੀ ਫਿਰ ਆਪਾਂ ਚਲੇ ਗਏ ਨਵੀਂ ਦੇ ਘਰੇ, ਜਿੱਥੇ ਆਪਣਾ ਤੁਹਾਨੂੰ ਪਤਾ ਵੀ ਆਪਣਾ ਕੰਮ ਚੱਲ ਰਿਹਾ ਸੀਗਾ। ਤੇ ਅੱਜ ਦ- ਅਸੀਂ ਇਹ ਸੋਚਿਆ ਸੀ ਵੀ ਅੱਜ ਆਪਾਂ ਕੰਮ ਪੂਰਾ ਖਿੱਚ ਦੇਣਾ। ਅੱਜ ਆਪਾਂ ਸੋਚਿਆ ਸੀਗਾ ਵੀ ਅੱਜ ਆਪਾਂ ਕੰਮ ਕੋਈ ਛੱਡਣਾ ਨਹੀਂਗਾ, ਤੇ ਫਿਰ ਵੀ ਅੱਜ ਪੂਰੀ ਜਾਨ ਲਾ ਕੇ ਅਸੀਂ ਅੱਜ ਕੰਮ ਕਰਿਆ ਤੇ ਘੱਟੋ ਘੱਟ ਬਾਹਲਾ ਨਹੀਂ ਤਾਂ ਵੀ ਅੱਸੀ ਪਰਸੈਂਟ ਅਸੀਂ ਜਿਹੜਾ ਨਵੀਂ ਦਾ ਕੰਮ ਆ ਘਰ ਦਾ, ਉਹ ਅਸੀਂ ਨੇੜੇ ਕਰਤਾ। ਤੇ ਪਿਛਲੇ ਵਲੋਗ 'ਚ ਤੁਸੀਂ ਦੇਖੇ ਸੀਗੇ ਵੀ ਜਦੋਂ ਮੈਂ ਸਰਬੀ ਕੋਲ ਗਿਆ ਸੀ ਤੇ ਉਦੋਂ ਇਹ ਅੱਧੀ ਪੌਣੀ ਫਰਸ਼ ਲੱਗੀ ਹੋਈ ਸੀਗੀ। ਹੁਣ ਇਹ ਆਪਾਂ ਫਰਸ਼ ਤਕਰੀਬਨ ਅੱਸੀ ਪਰਸੈਂਟ ਫਰਸ਼ ਆਪਾਂ ਕੰਪਲੀਟ ਕਰਤੀ। ਤੇ ਇਸ ਤੋਂ ਬਾਅਦ ਜੀ ਫਿਰ ਆਪਣਾ ਆ ਗਿਆ ਰੋਟੀ ਦਾ ਟਾਈਮ, ਤੇ ਨਵੀਂ ਰਾਣੇ ਬਹੁਤ ਵਧੀਆ ਰੋਟੀ ਰਾਟੀ ਤਿਆਰ ਕਰਕੇ ਸਾਨੂੰ ਵਿਚਾਰਿਆਂ ਨੇ ਖਵਾਈ, ਲੱਸੀ ਲੁੱਸੀ ਵਧੀਆ ਇਹਨੇ ਕਰਕੇ ਕੰਮ ਓਕੇ ਕਰਿਆ। ਇਸ ਤੋਂ ਬਾਅਦ ਜੀ ਫਿਰ ਮੈਂ ਆ ਗਿਆ ਸੀ ਸ਼ਾਮ ਨੂੰ ਘਰੇ ਤੇ ਮੈਂ ਪ੍ਰਿੰਸ ਨੂੰ ਕਿਹਾ, ਮੈਂ ਕਿਹਾ ਪ੍ਰਿੰਸ ਫਟਾਫਟ ਆ ਜਾ ਵੀ ਆਪਾਂ ਨਾ ਜਿੱਥੇ ਚੰਦ ਭਾਣ ਦਾ ਜਿਹੜਾ ਆ, ਸੌਰੀ, ਜਿਹੜਾ ਆਪਣਾ ਜੈਤੋ ਰੇਲਵੇ ਸਟੇਸ਼ਨ ਦਾ ਕੰਮ ਆ, ਉਹ ਆਪਾਂ ਕੱਲ੍ਹ ਸਟਾਰਟ ਕਰਨਾ, ਕਿਉਂਕਿ ਉਹ ਬਾਈ ਜੀ ਆਪਾਂ ਨੂੰ ਬੋਲ ਰਹੇ ਆ ਕਿ ਬਾਈ ਜੀ ਜਿਹੜਾ ਤੁਹਾਡਾ ਕੰਮ ਆ ਉਹਨੂੰ ਸਟਾਰਟ ਕਰ ਲਓ। ਇਸ ਤੋਂ ਬਾਅਦ ਜੀ ਫਿਰ ਮੈਂ ਤੇ ਪ੍ਰਿੰਸ ਸਾਰੇ ਜਾਣੇ ਅਸੀਂ ਉੱਥੇ ਆ- ਜੈਤੋ ਆ ਗਏ ਸੀਗੇ। ਤੇ ਇਹ ਅਸੀਂ ਜਿਹੜੀ ਤੁਸੀਂ ਇਹ ਜਗ੍ਹਾ ਦੇਖ ਰਹੇ ਹੋ, ਅਸੀਂ ਇੱਥੇ ਫਲੋਰ ਕੱਲ੍ਹ ਨੂੰ ਲਾਉਣੀ ਸਟਾਰਟ ਕਰਨੀ ਹੈ, ਯਾਨੀ ਕਿ ਦਿਨ ਕੱਲ੍ਹ ਨੂੰ ਸਟਾਰਟ ਕਰਨੀ ਆ। ਤੇ ਕਿੱਦਾਂ ਦਾ ਲੱਗਾ ਜੀ ਤੁਹਾਨੂੰ ਵਲੌਗ? ਮਿਲਦੇ ਆ ਤੁਹਾਨੂੰ ਫਿਰ ਅਸੀਂ ਅਗਲੇ ਵਲੌਗ ਦੇ ਵਿੱਚ। ਆਹ ਅਸੀਂ, ਸੌਰੀ, ਆਹ ਦੋ ਬਾਈ ਦੋ ਦੀ ਟਾਇਲ ਅਸੀਂ ਤੇ ਲਾਉਣੀ ਆ। ਮਿਲਦੇ ਆ ਜੀ ਤੁਹਾਨੂੰ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ। ਤਦ ਤੱਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡਾ YouTube channel subscribe ਤੇ ਸਾਡਾ Facebook page ਤੁਸੀਂ ਫੋਲੋ ਕਰ ਲਿਓ। ਤੇ ਅੰਤ ਵਿੱਚ ਪ੍ਰਿੰਸ ਵੀ ਸਾਰਿਆਂ ਨੂੰ ਟਾਟਾ ਬਾਏ ਬਾਏ ਕਰਦਾ। ਮਿਲਦੇ ਹਾਂ ਜੀ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।